ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आग सुनाईए बिना नावे सब जग बोराया नाम मिले सुख पाईए क्या कहिए किस आग सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਤ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਸ ਹੈ ਮੈਂ ਤੁੱਤ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਿ ਆਈ ਈ ਤੂਦ ਤੁਝੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਤਹਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਪੋਂ ਕੇਹਾ ਹਾ ਹਾਉ ਤੁਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਝ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਅੱਖ ਸੁਣਾਈਏ ਬਿਨ ਨਾਵੇ ਸਭ ਜਗ ਬੋਲ ਆਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਇਹ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦ ਤਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੇਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੁਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੁਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਉ ਤੁੱਤ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਤ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ ਪੈ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਤਹਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾੋ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਨ ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕੀ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦਿਹ ਵਢਾਈ ਤਾਂ ਤੇਰੀ ਵਢਾਈ ਇਹ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਦੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦ ਤਜੇ ਤਹਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਪੋਂ ਕੇ ਹਾ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕਿਹਾ ਹਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਓ ਜਾਣਹਿ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਪੋਂ ਕੇਹਾ ਹਾ ਹਾ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ ਵਿਰਨਾਵੇ ਸਭ जग ਪੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਇਹ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੈ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾਉ ਤਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਅੱਖ ਸੁਣਾਈਏ ਬਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਈ ਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਤਹਾਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਸ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕਿਹਾ ਹਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਓ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਲ ਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आंख सुनाईए बिना नावे सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਪੋਂ ਕੇਹਾ ਹਾ ਹਾ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਰ ਮਨ ਕੀ ਔਰ ਕਿਸ ਪੈ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੈ ਤਹਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੁਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਰ ਨਾਵੇ ਸਭ ਜਗ ਪਉਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦਿਹ ਵਢਾਈ ਤਾਂ ਤੇਰੀ ਵਢੇ ਆਈ ਈ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਦੇ ਦੇ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਪੋਂ ਕੇ ਹਾ ਹਾਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੇ ਸ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਰ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੁਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣਹਿ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਤ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਤ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਪੋਂ ਕੇਹਾ ਹਾ ਹਾ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੈ ਤਹਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ